ਸ਼੍ਰੀ ਬਾਂਕੇ ਬਿਹਾਰੀ ਯੂਥ ਕਲੱਬ ਸਮਾਣਾ ਸੋ ਸਮੇਂ-ਸਮੇਂ ਸਿਰ ਤੇ ਆਪਣੀਆਂ ਸੇਵਾਵਾਂ ਦਿੰਦੇ ਰਹਿੰਦੇ ਆ ਔਰ ਅੱਜ ਨਾੜੀ ਪ੍ਰੀਖਣ ਕੈਂਪ ਲਗਾਇਆ ਹੋਇਆ। ਆਪਾਂ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਇਹਨਾਂ ਦੇ ਕੀ ਬੈਨੀਫਿਟਸ ਹੈ, ਕਿਉਂਕਿ ਜੇ ਗੱਲ ਕਰੀਏ ਤਾਂ ਅੱਜ ਅੰਗਰੇਜ਼ੀ ਅ, ਕਿਤੇ ਨਾ ਕਿਤੇ ਦਵਾਈਆਂ ਦੀ ਜ਼ਿਆਦਾ ਭਰਮਾਰ ਹੈ ਔਰ ਜਿਹੜੇ ਐਦਾਂ ਦੇ ਉਪਰਾਲੇ ਹੈ, ਇਹਨਾਂ ਦਾ ਕੀ ਆਉਣ ਵਾਲੇ ਸਮੇਂ ਦੇ ਵਿੱਚ ਇਫੈਕਟ ਰਹੇਗਾ, ਕੀ ਇਹਨਾਂ ਦਾ ਅ, ਸਾਡੀ ਸਮਾਜ ਨੂੰ ਕਿੰਨੀ ਕੁ ਲੋੜ ਹੈ। ਸੋ ਸਾਰੀ ਆਪਾਂ ਡਾਕਟਰ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਸੋ ਤੁਸੀਂ ਜ਼ਰੂਰ ਜੁੜੇ ਰਹੋ ਤਾਰਾ ਬੋਲੇ ਪੰਜਾਬੀ ਚੈਨਲ।
मैं स्पेशली लुधियाने से आया हूँ। <clears throat> Camp के तरफ से इनवाइट आया था कि, कि हमने यहाँ पे लोकत के लिए कि यहाँ पे फ्री मेडिसिन देंगे और आयुर्वेदिक मेडिसिन देंगे। इसके अंदर हम नाड़ी परीक्षा करके यहाँ पे लोगों को जो दिक्कतें हैं, वो बताते हैं कि क्या क्या उनको खाना पीना चाहिए और उसके हिसाब से उनकी दवाइयाँ दे रहे हैं फ्री दिन अ, तीन दिन के लिए।
ਚੀਜ਼ਾਂ ਪਿੱਛੇ ਹਟ ਗਈਆਂ ਕਿਉਂਕਿ ਨਵਾਂ ਮਾਡਰਨ ਜ਼ਮਾਨਾ ਆ ਗਿਆ। ਇਹਨਾਂ ਨੇ ਕਲੱਬਾਂ ਨੇ ਬਹੁਤ ਵਧੀਆ ਕੰਮ ਕੀਤਾ। ਦੇਖੋ ਦੇਖ ਅੱਗੇ ਨੂੰ ਫਰਕ ਪਊਗਾ। ਜਦੋਂ ਮਹੀਨੇ ਦੋ ਮਹੀਨੇ ਬਾਅਦ ਇਹਦਾ ਇਫੈਕਟ ਪਊਗਾ ਵੀ ਹਾਂ, ਮੈਨੂੰ ਇਹਦਾ ਸਾਈਡ ਇਫੈਕਟ ਕੋਈ ਨਹੀਂ, ਮੈਨੂੰ ਬੈਨੀਫਿਟ ਮਿਲਿਆ, ਤਾਂ ਉਹ ਦੁਬਾਰਾ ਤੋਂ ਫਿਰ ਇਹਨੂੰ ਯੂਜ਼ ਕਰੂਗਾ। ਇੱਕ ਨਾਲ ਇੱਕ ਗਿਆਰਾਂ ਬੰਦੇ ਨੇ।
ਮੇਰਾ ਤਾਂ ਪਹਿਲਾ ਕੈਂਪ ਹੈ। ਮੈਂ ਕਹਾਂ ਵੀ ਮੈਂਨੇ ਪਹਿਲਾਂ ਲਗਾਏ ਹੈ, ਬਟ ਸ਼੍ਰੀ ਸ਼੍ਰੀ ਉੱਥੇ ਲਗਾਏ ਹੈ, ਬਟ ਇੱਥੇ ਨਹੀਂ ਲਗਾਏ। ਬੈਂਗਲੌਰ 'ਚ ਜ਼ਰੂਰ ਲਗਾਏ ਹੈ, ਬਟ ਉਰੇ ਨਹੀਂ ਲਗਾਇਆ। ਸਮਾਣੇ 'ਚ ਮੇਰਾ ਪਹਿਲਾ ਕੈਂਪ ਹੈ।
ਅੱਜ ਦੇ ਸਮੇਂ ਵਿੱਚ ਸਾਇੰਸ ਬਹੁਤ ਜ਼ਿਆਦਾ ਤਰੱਕੀ ਕਰ ਚੁੱਕੀ ਹੈ, ਪਰ ਅਸੀਂ ਆਪਣੀ ਪੁਰਾਣੀ ਜੜ੍ਹਾਂ ਤੋਂ ਦੂਰ ਨਾ ਹੋਈਏ, ਕਿਉਂਕਿ ਸਾਡੀ ਜਿਹੜੀ ਪੁਰਾਣੀ ਭਾਰਤ ਦੀ ਆਯੁਰਵੈਦਿਕ ਪੱਧਤੀ ਹੈ, ਇਹ ਬਹੁਤ ਹੀ ਪ੍ਰਾਚੀਨ ਹੈ ਅਤੇ ਬਹੁਤ ਹੀ ਫਾਇਦੇਮੰਦ ਹੈ ਅਤੇ ਇਹ ਨੁਕਸਾਨ ਰਹਿਤ ਹੈ। ਅਤੇ ਅਸੀਂ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਉਹ ਜਿੱਥੇ ਅੱਜ ਦੇ ਸਮੇਂ ਵਿੱਚ ਸਾਇੰਸ 'ਤੇ ਵਿਸ਼ਵਾਸ ਕਰਨ, ਪਰ ਨਾਲ ਨਾਲ ਹੀ ਉਹ ਪੁਰਾਣੇ ਨੁਸਖਿਆਂ 'ਤੇ ਵੀ ਅਤੇ ਪੁਰਾਣੇ ਇਲਾਜਾਂ 'ਤੇ ਵੀ ਉਨਾ ਹੀ ਵਿਸ਼ਵਾਸ ਰੱਖਣ ਜਿੰਨਾ ਕਿ ਉਹ ਅੱਜ ਦੀ ਸਾਇੰਸ ਐਲੋਪੈਥੀ 'ਤੇ ਯਕੀਨ ਰੱਖਦੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ ਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਅਗਰਵਾਲ ਧਰਮਸ਼ਾਲਾ ਸਮਾਣਾ ਤੋਂ, ਜਿੱਥੇ ਕਿ ਸ਼੍ਰੀ ਬਾਂਕੇ ਬਿਹਾਰੀ ਯੂਥ ਕਲੱਬ ਸਮਾਣਾ ਵੱਲੋਂ ਪਹਿਲਾ ਨਾੜੀ ਪ੍ਰੀਖਣ ਕੈਂਪ ਲਗਾਇਆ ਗਿਆ, ਜਿਸ ਵਿੱਚ ਬਹੁਤ ਸਾਰੇ ਮਰੀਜ਼ ਪਹੁੰਚੇ ਔਰ ਡਾਕਟਰ ਸਾਹਿਬਾਨਾਂ ਦੀਆਂ ਟੀਮਾਂ ਇੱਥੇ ਪਹੁੰਚੀਆਂ ਔਰ ਮੁਆਇਨਾ ਕਰਕੇ ਮੌਕੇ ਤੇ ਹੀ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ। ਔਰ ਸ਼੍ਰੀ ਬਾਂਕੇ ਬਿਹਾਰੀ ਯੂਥ ਕਲੱਬ ਸਮਾਣਾ ਦਾ ਬਹੁਤ ਵੱਡਾ ਉਪਰਾਲਾ ਹੈ। ਇਸ ਮੌਕੇ ਅਗਰਵਾਲ ਧਰਮਸ਼ਾਲਾ ਦੇ ਪ੍ਰਧਾਨ ਮਦਨ ਮਿੱਤਲ ਜੀ ਵੀ ਹਾਜ਼ਰ ਸਨ ਔਰ ਤੁਸੀਂ ਜਰੂਰ ਜੁੜੇ ਰਹੋ ਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ।
ਸ਼੍ਰੀ ਬਾਂਕੇ ਬਿਹਾਰੀ ਯੂਥ ਕਲੱਬ ਵੱਲੋਂ ਪਹਿਲਾ ਨਾੜੀ ਚਿਕਿਤਸਾ ਦਾ ਕੈਂਪ ਹੈ। ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਅੱਜ ਦੀ ਪੀੜ੍ਹੀ ਸਿਰਫ ਐਲੋਪੈਥੀ 'ਤੇ ਡਿਪੈਂਡ ਹੋ ਕੇ ਰਹਿ ਗਈ ਹੈ। ਉਹਨਾਂ ਨੂੰ ਭਾਰਤ ਦੀ ਪੁਰਾਣੀ ਪੱਧਤੀ, ਜਿਹੜੀ ਕਿ ਨਾੜੀ ਚਿਕਿਤਸਾ ਹੈ, ਉਹਦੇ ਬਾਰੇ ਕੋਈ ਗਿਆਨ ਨਹੀਂ ਹੈਗਾ। ਜਦੋਂ ਉਹ ਸੁਣਦੇ ਸੀ ਪੁਰਾਣੇ ਸਮੇਂ ਦੇ ਵਿੱਚ ਵੈਦ, ਨਾੜੀ ਚਿਕਿਤਸਾ ਦੇ ਦੁਆਰਾ ਇਲਾਜ ਕਰਦੇ ਸੀ, ਪਰ ਉਹਨਾਂ ਨੇ ਅੱਜ ਤੱਕ ਇਹ ਗੱਲਾਂ ਕਿਤਾਬਾਂ ਦੇ ਦੇ ਵਿੱਚ ਪੜ੍ਹੀਆਂ ਹਨ ਅਤੇ ਉਹਨਾਂ ਨੇ ਅੱਜ ਕੱਲ੍ਹ ਦੀਆਂ ਸੋਸ਼ਲ ਮੀਡੀਆ ਦੇ ਉੱਤੇ ਦੇਖੀਆਂ ਹਨ, ਪਰ ਉਹਨਾਂ ਨੇ ਕਦੇ ਵੀ ਇਹ ਚੀਜ਼ ਲਾਈਵ ਨਹੀਂ ਦੇਖੀ। ਕਲੱਬ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਭਾਰਤ ਦੀ ਪੁਰਾਣੀ ਆਯੁਰਵੇਦੀ ਪੱਧਤੀ ਦੇ ਨਾਲ ਉਹਨਾਂ ਨੂੰ ਜੋੜਿਆ ਜਾਵੇ।
ਜਿਹੜਾ ਇਹ ਕੈਂਪ ਲਗਾਇਆ ਗਿਆ ਹੈ, ਸ਼੍ਰੀ ਬਾਂਕੇ ਬਿਹਾਰੀ ਜੀ ਵੱਲੋਂ ਸਪੈਸ਼ਲੀ ਉਹਨਾਂ ਨੇ ਅਰੇਂਜ ਕਰਵਾਇਆ ਹੈ। ਬਹੁਤ ਅੱਛੀ ਤਰ੍ਹਾਂ ਉਹਨਾਂ ਨੇ ਬਹੁਤ ਅੱਛਾ ਅਰੇਂਜ ਕਰਾਇਆ। ਇਹ ਕੈਂਪ ਦੇ ਵਿੱਚ ਨਾੜੀ, ਅਸੀਂ ਦੋਨੋਂ ਨਾੜੀ ਵੈਦ ਹਾਂ, ਅਸੀਂ ਦੋ ਡਾਕਟਰ ਸਪੈਸ਼ਲ ਇਸ ਚੀਜ਼ ਵਾਸਤੇ ਆਏ ਹਾਂ ਕਿ ਇਹਦੇ ਵਿੱਚ ਪੇਸ਼ੈਂਟ ਦੇ ਨਾੜੀ ਥਰੂ ਵੀ, ਪਲਸ ਦੇ ਥਰੂ, ਰੇਡੀਅਲ ਪਲਸ ਕਹਿੰਦੇ ਆ ਉਹਨੂੰ, ਵੀ ਉੱਥੇ ਉਹਦਾ ਚੈੱਕ ਕੀਤਾ ਜਾਏਗਾ ਅਤੇ ਉਹਦੇ ਹਿਸਾਬ ਨਾਲ ਉਹਦੀ ਸਮੱਸਿਆ ਦੱਸੀਆਂ ਜਾਣਗੀਆਂ ਵੀ ਉਹਦੇ ਅੰਦਰ ਕੀ ਚੱਲ ਰਿਹਾ ਸਰੀਰ ਦੇ ਵਿੱਚ ਕੀ ਹੈ। ਇਹ ਬਹੁਤ ਪੁਰਾਣੀ ਆਯੁਰਵੈਦਿਕ ਤੋਂ ਪਹਿਲਾਂ, ਮਤਲਬ ਜਦੋਂ ਮਾਡਰਨ ਥੈਰੇਪੀਜ਼ ਵਗੈਰਾ, ਮਾਡਰਨ ਚੀਜ਼ਾਂ ਨਹੀਂ ਹੁੰਦੀਆਂ ਸੀਗੀਆਂ, ਹੁਣ ਤਾਂ ਲੋਕ ਆਪ ਹੀ ਦੱਸਦੇ ਨੇ, ਬਟ ਅਸੀਂ ਪਲਸ ਦੇ ਥਰੂ ਚੈੱਕ ਕਰਦੇ ਵੀ ਦਿੱਕਤ ਕੀ ਹੈ, ਰੂਟ ਕੋਜ਼ ਕੀ ਹੈ, ਵੀ ਬੇਸਿਕਲੀ ਜੜ੍ਹ ਕੀ ਹੈ ਇਹਦੇ ਵਿੱਚ, ਉਸ ਜੜ੍ਹ ਦੇ ਅਕੋਰਡਿੰਗਲੀ ਇਹ ਟਰੀਟ ਕੀਤਾ ਜਾਂਦਾ ਹੈ। ਅਸੀਂ ਸਿੰਪਟੋਮੈਟਿਕਲੀ ਘੱਟ, ਪਹਿਲਾਂ ਜੜ੍ਹ ਦੇਖਦੇ ਹਾਂ ਵੀ ਜੜ੍ਹ ਕੀ ਹੈ, ਫਿਰ ਉਹ ਉਹਦੇ ਹਿਸਾਬ ਨਾਲ ਟਰੀਟ ਕੀਤਾ ਜਾਂਦਾ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਸ਼੍ਰੀ ਬਾਂਕੇ ਬਿਹਾਰੀ ਯੂਥ ਕਲੱਬ ਰਜਿਸਟਰਡ ਸਮਾਣਾ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ, ਜਿਨ੍ਹਾਂ ਨੇ ਇੱਕ ਪੁਰਾਣੀ, ਜਿਵੇਂ ਜਿਸ ਤਰ੍ਹਾਂ ਕਿ ਨਾ ਪਿਛਲੇ ਤੀਹ ਚਾਲੀ ਸਾਲ ਪਹਿਲਾਂ ਜਦੋਂ ਮੈਡੀਸਨ ਦਾ ਕੋਈ ਬਹੁਤਾ ਇਲਾਜ ਨਹੀਂ ਹੁੰਦਾ ਸੀ, ਲੋਕ ਜੜੀ ਬੂਟੀਆਂ ਨਾਲ ਉਹ ਕਰਦੇ ਸੀ। ਨਵਾਂ ਬਹੁਤ ਵਧੀਆ ਉਪਰਾਲਾ, ਜਦ ਕਿ ਉਹਦੇ ਨਾਲ ਸਾਈਡ ਇਫੈਕਟ ਕੋਈ ਨਹੀਂ ਤੇ ਇਹਨਾਂ ਚੀਜ਼ਾਂ ਨਾਲ। ਹੁਣ ਜਿਹੜੀ ਅੱਜ ਦੀ ਮੈਡੀਸਨ ਆ ਰਹੀ ਹੈ, ਕੁਛ ਨਾ ਕੁਛ ਕਦੇ ਨਾ ਕਦੇ ਆਪ ਨੂੰ ਇਫੈਕਟ ਕਰ ਜਾਂਦੀ ਹੈ। ਇਸ ਕਰਕੇ ਮੈਂ ਇਹਦੇ ਕਲੱਬ ਦੇ ਮੈਂਬਰਾਂ ਨੂੰ ਸਰਾਹਨੀਯ ਹੈ। ਪਹਿਲਾਂ ਵੀ ਇਹ ਅਗਰਵਾਲ ਧਰਮਸ਼ਾਲਾ 'ਚ ਜਿਸ ਤਰ੍ਹਾਂ ਸ਼ਿਵਰਾਤਰੀ ਹੁੰਦੀ ਹੈ, ਉੱਥੇ ਵੀ ਵਧੀਆ ਲੰਗਰ ਲਾਉਂਦੇ ਨੇ। ਮੈਂ ਇਹਨਾਂ ਦੀ ਟੀਮ ਨੂੰ ਅਤੇ ਇਹਨਾਂ ਦੇ ਪ੍ਰਧਾਨ ਨੂੰ ਲੱਖ ਲੱਖ ਮੁਬਾਰਕਾਂ।